ਸਤਿ ਸ੍ਰੀ ਅਕਾਲ, ਨਮਸਤੇ ਐਂਡ ਆਦਾਬ ਦੋਸਤੋ। ਮੈਂ ਜਦੋਂ ਵੀ ਇੰਡੀਆ ਆਨਾ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪੜੋਸੀ ਮੁਲਕ ਪਾਕਿਸਤਾਨ ਦੇ ਵਿੱਚ ਵੀ ਜਾਵਾਂ। ਤੇ ਇਸ ਦਫਾ ਜਦੋਂ ਮੈਂ ਇੰਡੀਆ ਆਇਆ ਤਾਂ ਵਾਹਗਾ ਬਾਰਡਰ ਬੰਦ ਹੋਣ ਕਰਕੇ ਇੱਧਰੋਂ ਨਹੀਂ ਜਾ ਸਕਿਆ, ਲੇਕਿਨ ਮੇਰਾ ਇਰਾਦਾ ਪਾਕਿਸਤਾਨ ਵਿਜ਼ਿਟ ਕਰਨ ਦਾ ਪੱਕਾ ਸੀ ਤੇ ਮੈਂ ਇਸ ਦਫਾ ਫਿਰ ਦੁਬਈ ਜਾਣਾ ਪਿਆ ਮੈਨੂੰ। ਦੁਬਈ ਤੋਂ ਲਾਹੌਰ ਤੇ ਵਾਪਸੀ ਵੀ ਉਸੀ ਰਸਤੇ ਤੇ ਆਣਾ ਪਿਆ। ਜਿਹੜਾ 2 ਘੰਟੇ ਦਾ ਇੱਥੋਂ ਰਸਤਾ ਸੀ, ਉਹ 10-12 ਘੰਟੇ ਦੀ ਫਲਾਈਟ ਯੂਜ਼ ਕਰਕੇ ਮੈਨੂੰ ਜਾਣਾ ਪਿਆ। ਚਲੋ, ਉਹਦੇ 'ਚ ਨਾ ਅਸੀਂ ਕੁਝ ਕਰ ਸਕਦੇ ਹਾਂ, ਨਾ ਤੁਸੀਂ ਕੁਝ ਕਰ ਸਕਦੇ ਆ। ਲੇਕਿਨ ਮੈਂ ਇਸ ਦਫਾ ਸੋਸ਼ਲ ਮੀਡੀਆ 'ਚ ਆਉਣ ਤੋਂ ਬਾਅਦ ਮੇਰਾ ਪਹਿਲਾ ਦੌਰਾ ਸੀ ਪਾਕਿਸਤਾਨ ਦਾ। ਪਹਿਲੇ ਤਾਂ ਮੈਂ 2-3 ਦਿਨ ਰਹਿੰਦਾ ਸੀ, ਇਸ ਵਾਰੀ ਮੈਂ 11 ਦਿਨ ਉੱਥੇ ਰਿਹਾ ਤੇ ਬਹੁਤ ਲੋਕਾਂ ਨੂੰ ਮਿਲਿਆ ਤੇ ਗੁਰਦੁਆਰਾ ਨਨਕਾਣਾ ਸਾਹਿਬ ਵੀ ਵਿਜ਼ਿਟ ਕੀਤੀ ਤੇ ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਤੇ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਅਲੱਗ-ਅਲੱਗ ਜਗ੍ਹਾ ਜਿੱਥੇ-ਜਿੱਥੇ ਗਿਆ, ਜਿਨ੍ਹਾਂ ਨਾਲ ਮਿਲਿਆ ਮੈਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਾਂਗਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਇੰਪ੍ਰੈਸ਼ਨ ਇੰਡੀਆ ਦੇ ਲੋਕਾਂ 'ਚ ਜੋ ਹੈ ਉਹ ਕਲੀਅਰ ਕਰਨਾ ਚਾਹਾਂਗਾ ਕਿ ਲੋਕਾਂ ਨੂੰ ਇੰਡੀਆ ਦੇ ਵਿੱਚ ਇਹ ਹੈ ਕਿ ਪਾਕਿਸਤਾਨ ਇੱਕ ਬਹੁਤ ਹੀ ਬੈਕਵਰਡ ਜਿਹਾ ਮੁਲਕ ਹੈ ਤੇ ਗੁਰਬਤ ਹੈ, ਬਹੁਤ ਜ਼ਿਆਦਾ ਗਰੀਬੀ ਹੈ ਉੱਥੇ, ਔਰ ਲੋਕ ਜਿਹੜੇ ਆ ਉਹ ਬੁਰੇ ਹੈ, ਕਿਉਂਕਿ ਇੰਡੀਆ ਦੇ ਵਿੱਚ ਮੀਡੀਆ ਇਹੀ ਦਿਖਾਉਂਦਾ ਤੁਹਾਨੂੰ। ਲੇਕਿਨ ਗਰਾਊਂਡ ਰਿਐਲਿਟੀ ਦੋਸਤੋ ਉਹ ਨਹੀਂ ਹੈ। ਗਰਾਊਂਡ ਰਿਐਲਿਟੀ ਬਿਲਕੁਲ ਹੀ ਡਿਫਰੈਂਟ ਹੈ। ਜਦੋਂ ਉੱਥੇ ਜਾਓ, ਤੁਹਾਨੂੰ ਫਿਰ ਪਤਾ ਲੱਗਦਾ ਕਿ ਪਾਕਿਸਤਾਨ ਕਾਫੀ ਡਿਵੈਲਪ ਹੈ, ਉੱਥੇ ਵੀ ਕਾਫੀ ਮਿਡਲ ਕਲਾਸ, ਅਮੀਰ ਲੋਕ ਬਹੁਤ ਹੈ, ਇਨਫਰਾਸਟ੍ਰਕਚਰ ਉਹਨਾਂ ਦਾ ਅੱਛਾ ਹੈ। ਲਾਹੌਰ ਸ਼ਹਿਰ ਖਾਸ ਕਰਕੇ ਬਹੁਤ ਹੀ ਖੂਬਸੂਰਤ ਹੈ, ਸਫਾਈ ਦੇ ਲਿਹਾਜ਼ ਨਾਲ, ਗ੍ਰੀਨਰੀ ਦੇ ਲਿਹਾਜ਼ ਨਾਲ। ਔਰ ਉਹਨਾਂ ਦੀਆਂ ਸੜਕਾਂ ਜਿਹੜੀਆਂ, ਨਨਕਾਣਾ ਸਾਹਿਬ ਦੀ ਸੜਕ ਲਾਹੌਰ ਤੋਂ ਜਿਹੜੀ ਹੈ, ਉਹ ਮੋਟਰਵੇ ਕਹਿਲਾਂਦੀ ਹੈ ਉਹ। ਤੇ ਇੱਕ ਤਾਂ ਜੀਟੀ ਰੋਡ ਹੈ, ਇੱਕ ਮੋਟਰਵੇ ਹੈ। ਅਸੀਂ ਮੋਟਰਵੇ ਤੇ ਜਾਂਦੇ ਹਾਂ, ਉੱਥੇ ਕੋਈ ਟਰੈਕਟਰ, ਟਰਾਲੀ, ਮੋਟਰਸਾਈਕਲ ਨਹੀਂ ਅਲਾਊਡ ਹੈਗਾ, ਸਿਰਫ ਕਾਰਾਂ ਤੇ ਬੱਸਾਂ ਅਲਾਊਡ ਹੈ। ਔਰ ਬਿਲਕੁਲ ਅਮਰੀਕਾ ਦੇ ਬਰਾਬਰ ਦੀਆਂ ਸੜਕਾਂ ਉਹਨਾਂ ਦੀਆਂ, ਜਿਹੜੀਆਂ ਮੋਟਰਵੇ ਹੈਗੀਆਂ। ਹੁਣ ਤਾਂ ਕਰਾਚੀ ਤੱਕ ਉਹਨਾਂ ਦਾ ਲਾਹੌਰ ਤੋਂ ਬਣ ਗਿਆ ਹੋਇਆ ਮੋਟਰਵੇ। ਤੇ ਉੱਥੇ ਦੇ ਲੋਕ ਜਿਹੜੇ ਹੈ ਨਾ, ਉਹ ਨਫ਼ਰਤ ਨਹੀਂ ਕਰਦੇ। ਇੰਡੀਆ ਦੇ ਵਿੱਚ ਲੋਕਾਂ ਨਾਲ ਗੱਲ ਕਰੀਦਾ ਤਾਂ ਉਹ ਪਾਕਿਸਤਾਨ ਦੇ ਬਾਰੇ 'ਚ ਬਹੁਤ ਨਫ਼ਰਤ ਵਾਲੇ ਲੈਂਗੁਏਜ ਬੋਲਦੇ ਆ, ਲੇਕਿਨ ਪਾਕਿਸਤਾਨ ਦੇ ਵਿੱਚ ਲੋਕ ਨਫ਼ਰਤ ਨਹੀਂ ਕਰਦੇ। ਉਹ ਇੰਡੀਆ ਨੂੰ ਐਜ਼ ਅ ਡਿਵੈਲਪਡ ਕੰਟਰੀ ਦੇਖਦੇ ਆ ਕਿ ਅੱਛਾ ਡਿਵੈਲਪ ਹੋ ਰਿਹਾ ਇੰਡੀਆ। ਉਹ ਆਪਣੇ ਪੋਲੀਟੀਕਲ ਸਿਸਟਮ ਨੂੰ ਬਲੇਮ ਕਰਦੇ ਆ ਕਿ ਇੰਡੀਆ ਦਾ ਪੋਲੀਟੀਕਲ ਸਿਸਟਮ, ਐਜੂਕੇਸ਼ਨ ਸਿਸਟਮ ਅੱਛਾ ਹੈ ਸਾਡੇ ਨਾਲੋਂ, ਔਰ ਇੰਡੀਆ ਵੱਲ ਉਹ ਦੇਖਦੇ ਆ ਕਿ ਅਸੀਂ ਇੰਡੀਆ ਦੀ ਤਰ੍ਹਾਂ ਤਰੱਕੀ ਕਰੀਏ। ਲੇਕਿਨ ਉਹਨਾਂ ਦਾ ਮੁਹੱਬਤ ਜਿਹੜੀ ਹੈ, ਪਿਆਰ ਜਿਹੜਾ ਲੋਕਾਂ ਦਾ, ਉਹ ਅਨਪ੍ਰੈਸੀਡੈਂਟਡ ਹੈ। ਮਹਿਮਾਨ ਨਵਾਜ਼ੀ ਜਿਹੜੀ ਹੈ, ਉਹ ਤਾਂ ਦੁਨੀਆ ਦੇ ਵਿੱਚ ਮਸ਼ਹੂਰ ਹੈ ਪਾਕਿਸਤਾਨ ਦੀ।
ਤਾਂ ਜਿੰਨੀਆਂ ਗਲਤਫਹਿਮੀਆਂ ਪਾਈ ਜਾਂਦੀਆਂ ਇੰਡੀਆ ਦੇ ਵਿੱਚ ਕਿ ਪਾਕਿਸਤਾਨ ਦੇ ਲੋਕ ਇੱਦਾਂ ਹੈ, ਉੱਥੇ ਸਿਕਿਉਰਿਟੀ ਨਹੀਂ ਹੈ, ਮੈਂ ਉੱਥੇ 11 ਦਿਨ ਰਿਹਾ, ਬਿਲਕੁਲ ਵੀ ਮੈਨੂੰ ਇੱਕ ਮਿੰਟ ਲਈ ਵੀ ਇਹ ਨਹੀਂ ਲੱਗਿਆ ਕਿ ਮੈਂ ਸਿਕਿਉਰ ਨਹੀਂ ਹਾਂ। ਮੈਂ ਪੱਗ ਬੰਨ੍ਹ ਕੇ ਖੁੱਲ੍ਹਾ ਬਾਜ਼ਾਰਾਂ 'ਚ ਘੁੰਮਦਾ ਸੀ, ਲੋਕ ਫੋਟੋ ਖਿਚਵਾਉਂਦੇ ਸੀ ਮੇਰੇ ਨਾਲ ਤੇ ਦੁਕਾਨਦਾਰ ਪੈਸੇ ਵੀ ਨਹੀਂ ਸੀ ਲੈਂਦੇ। ਟੈਕਸੀ ਵਾਲਿਆਂ ਨਾਲ ਮਿਲਿਆ, ਜਿਹੜੇ ਟੈਕਸੀ ਤੇ ਟਰੈਵਲ ਕਰੋ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਤੁਸੀਂ ਇੰਡੀਆ ਤੋਂ ਆਏ ਹੋ, ਉਹ ਫਿਰ ਕਹਿੰਦੇ ਨਹੀਂ, ਪੈਸੇ ਵੀ ਨਹੀਂ ਲੈਣੇ ਤੁਹਾਡੇ ਤੋਂ, ਮਹਿਮਾਨ ਹੋ ਤੁਸੀਂ ਸਾਡੇ। ਤੇ ਸਿੱਖਾਂ ਦੀ ਕਾਫੀ ਉੱਥੇ ਇੱਜ਼ਤ ਹੈ ਤੇ ਪੰਜਾਬੀਆਂ ਦੀ ਓਵਰਆਲ, ਠੀਕ ਹੈ। ਤੇ ਉਹ ਜਿਹੜਾ ਸਾਡੇ ਦਿਮਾਗ ਦੇ ਵਿੱਚ ਪਾਇਆ ਜਾਂਦਾ ਕਿ ਬਿਲਕੁਲ ਹੀ ਇੱਕ ਰਫ ਕੰਟਰੀ ਹੈਗੀ ਹੈ ਪਾਕਿਸਤਾਨ, ਉੱਥੇ ਬੰਦਾ ਬੰਦੇ ਨੂੰ ਮਾਰਦਾ ਪਿਆ, ਟੈਰਰਿਜ਼ਮ ਵਿੱਚ ਇਨਵੋਲਵ ਹੈ ਲੋਕ, ਇਸ ਤਰ੍ਹਾਂ ਦਾ ਬਿਲਕੁਲ ਵੀ ਨਹੀਂ ਹੈ। ਬਿਲਕੁਲ ਸਾਦੇ ਲੋਕ ਹੈ, ਅੱਛੇ ਲੋਕ ਹੈ, ਹੱਸਦੇ ਖੇਡਦੇ ਹੈ। ਤੇ ਗੁਰਦੁਆਰਾ ਨਨਕਾਣਾ ਸਾਹਿਬ ਜਿਹੜਾ ਲਾਹੌਰ ਤੋਂ ਲਗਭਗ 1 ਘੰਟੇ ਦੀ ਡਰਾਈਵ ਹੈ, ਤੇ ਸਾਨੂੰ ਸਿਕਿਉਰਿਟੀ ਉਹਨਾਂ ਨੇ ਦੇ ਦਿੱਤੀ, ਇੱਕ ਵੈਨ ਸਿਕਿਉਰਿਟੀ ਦੀ ਜਿਹੜੀ ਹੈ ਐਲੀਟ ਕਮਾਂਡੋਜ਼ ਦੀ ਸਾਡੇ ਨਾਲ ਪਿੱਛੇ ਲਾਤੀ ਕਾਰ ਦੇ ਸਾਡੇ, ਤੇ ਉਹ ਅਸੀਂ ਤਾਂ ਨਹੀਂ ਮੰਗੀ ਪਰ ਉਹਨਾਂ ਨੇ ਲਗਾਤੀ। ਚਲੋ ਉਹ ਵੀ ਬੜੇ ਅੱਛੇ ਸੀਗੇ ਕਮਾਂਡੋਜ਼ ਜਿਹੜੇ ਆ ਉਹਨਾਂ ਦੇ, ਬਹੁਤ ਰਿਸਪੈਕਟਫੁਲ। ਤੇ ਗੁਰਦੁਆਰੇ ਦੇ ਵਿੱਚ ਜਿਹੜਾ ਦੇਖਿਆ, ਬਹੁਤ ਹੀ ਅੱਛਾ, ਸਾਫ ਸੁਥਰਾ, ਵੈਲ ਮੇਨਟੇਨਡ ਗੁਰਦੁਆਰਾ ਸੀ, ਬਿਲਡਿੰਗ ਸਾਰੀ ਅੱਛੀ। ਤੇ ਬਹੁਤ ਸਾਰੇ ਮੁਸਲਿਮ ਵਿਜ਼ਿਟ ਕਰਦੇ ਸੀ ਉੱਥੇ, ਕਿਉਂਕਿ ਤੁਹਾਨੂੰ ਸ਼ਾਇਦ ਪਤਾ ਨਹੀਂ ਕਿ ਬਹੁਤ ਸਾਰੇ ਮੁਸਲਮਾਨਾਂ ਦਾ ਵੀ ਅਕੀਦਾ ਜਿਹੜਾ ਹੈਗਾ ਗੁਰੂ ਨਾਨਕ ਦੇਵ ਜੀ 'ਚ ਹੈਗਾ। ਤੇ ਉੱਥੇ ਸਿੱਖ ਤਾਂ ਆਉਣੇ ਬੰਦ ਹੋਏ ਹੋਏ ਅੱਜ ਕੱਲ੍ਹ ਪਾਕਿਸਤਾਨ 'ਚ, ਕੋਈ ਵਾਹਗਾ ਬਾਰਡਰ ਹੀ ਬੰਦ ਆ ਤੇ ਇੱਧਰੋਂ ਕੋਈ ਜਾਂਦਾ ਨਹੀਂ ਹਿੰਦੂ ਜਾਂ ਸਿੱਖ। ਉੱਥੇ ਸਾਰੇ ਹੀ ਆਲਮੋਸਟ ਮੁਸਲਿਮ ਲੋਕ ਹੀ ਸੀ, ਬੁਰਕੇ 'ਚ ਲੇਡੀ ਸੀਗੀਆਂ, ਉਹ ਵਿਜ਼ਿਟ ਕਰ ਰਹੀਆਂ ਸੀਗੀਆਂ। ਤੇ ਉੱਥੇ ਮੈਨੂੰ ਇੱਕ ਚੀਜ਼ ਦੀ ਕਮੀ ਮਹਿਸੂਸ ਹੋਈ ਕਿ ਕੀਰਤਨ ਨਹੀਂ ਸੀਗਾ ਕੋਈ ਕਿਸੇ ਤਰ੍ਹਾਂ ਦਾ ਹੋ ਰਿਹਾ। ਤਾਂ ਫਿਰ ਉਸ ਤੋਂ ਬਾਅਦ ਮੇਰੀ ਅਗਲੇ ਦਿਨ ਆ ਕੇ ਪਾਕਿਸਤਾਨ ਦੇ ਇੱਕ ਮਿਨੋਰਿਟੀਜ਼ ਦੇ ਮਿਨਿਸਟਰ ਹੈ ਰਮੇਸ਼ ਸਿੰਘ ਅਰੋੜਾ ਜੀ, ਉਹਨਾਂ ਨਾਲ ਮੈਂ ਇਸ ਬਾਰੇ 'ਚ ਜ਼ਿਕਰ ਕੀਤਾ ਕਿ ਕੀਰਤਨ ਗੁਰਦੁਆਰੇ ਦੀ ਸ਼ਾਨ ਹੁੰਦੀ ਹੈ, ਗੁਰਦੁਆਰੇ ਦਾ ਮਾਹੌਲ ਹੀ ਅੱਛਾ ਜਿਹੜਾ ਧਾਰਮਿਕ ਮਾਹੌਲ ਬਣਦਾ ਉਹ ਕੀਰਤਨ ਨਾਲ ਬਣਦਾ, ਤੇ ਕਿਉਂ ਨਾ ਅਸੀਂ ਇੱਥੇ ਕੀਰਤਨ ਸ਼ੁਰੂ ਕਰਵਾਈ ਜਾਏ। ਤੇ ਉਹ ਕਹਿੰਦੇ ਵੀ ਸਾਡੇ ਕੋਲ ਕੀਰਤਨੀਆਂ ਦੀ ਕਮੀ ਹੈ, ਤੇ ਕੁਛ ਉਸ ਦਿਸ਼ਾ 'ਚ ਆਪਾਂ ਇਕੱਠੇ ਇੱਕ ਕਮੇਟੀ ਬਣਾਈ ਹੈ ਤੇ ਕੰਮ ਕਰਨ ਦੀ ਕੋਸ਼ਿਸ਼ ਹੈ ਸਾਡੀ ਕਿ ਉੱਥੇ ਕੀਰਤਨ ਜਲਦੀ ਤੋਂ ਜਲਦੀ ਸ਼ੁਰੂ ਕਰਾਇਆ ਜਾਏ ਔਰ ਪੂਰੀ ਦੁਨੀਆ ਦੇ ਵਿੱਚ ਉਹ ਕੀਰਤਨ YouTube ਦੇ ਜ਼ਰੀਏ, ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜਾਂ ਬੰਗਲਾ ਸਾਹਿਬ ਦਿੱਲੀ ਤੋਂ ਰਿਲੇ ਹੁੰਦਾ, ਉਸ ਤਰ੍ਹਾਂ ਉਹ ਕੀਰਤਨ ਨਨਕਾਣਾ ਸਾਹਿਬ ਤੋਂ ਵੀ ਪੂਰੀ ਦੁਨੀਆ 'ਚ ਰਿਲੇ ਹੋਏ। ਤੇ ਉਮੀਦ ਹੈ, ਸਾਡੀ ਕੋਸ਼ਿਸ਼ ਹੈ ਕਿ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਇਹ ਕੰਮ ਜਿਹੜਾ ਹੋ ਜਾਏਗਾ ਤੇ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਲੋੜ ਹੈ। ਤੇ ਜਦੋਂ ਵੀ ਉਹ ਹੋਏਗਾ ਤੇ ਮੈਂ ਤੁਹਾਨੂੰ ਦੱਸਾਂਗਾ ਇਸ ਚੈਨਲ ਦੇ ਉੱਤੇ।
ਤਾਂ ਕੀਰਤਨੀਏ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਗਿਆ। ਉਹ ਬਹੁਤ ਅੱਛਾ ਕੀਰਤਨ ਦੀ ਪ੍ਰੈਕਟਿਸ ਉਹਨਾਂ ਨੂੰ ਨਹੀਂ ਹੈ, ਲੇਕਿਨ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਤੁਸੀਂ ਰਿਆਜ਼ ਕਰੋ, ਕੀਰਤਨ ਦੀ ਪ੍ਰੈਕਟਿਸ ਕਰੋ, ਤਾਂ ਅੱਛਾ ਕੀਰਤਨ ਤਾਂ ਕਿ ਨਨਕਾਣਾ ਸਾਹਿਬ ਤੋਂ ਪੂਰੀ ਦੁਨੀਆ ਦੇ ਵਿੱਚ ਜਾਏ, ਕਿਉਂਕਿ ਨਨਕਾਣਾ ਸਾਹਿਬ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਸਿੱਖਾਂ ਵਾਸਤੇ, ਕਿਉਂਕਿ ਗੁਰੂ ਨਾਨਕ ਦੇਵ ਜੀ ਜਿਹੜੇ ਸਾਡੇ ਸਿੱਖਾਂ ਦੇ ਪਹਿਲੇ ਗੁਰੂ ਹੈ, ਉਹਨਾਂ ਦਾ ਜਨਮ ਸਥਾਨ ਹੈ ਉਹ। ਤੇ ਉਸ ਲਿਹਾਜ਼ ਨਾਲ, ਇਤਿਹਾਸ ਦੇ ਲਿਹਾਜ਼ ਨਾਲ ਬੜਾ ਹੀ ਇੰਪੋਰਟੈਂਟ ਗੁਰਦੁਆਰਾ ਹੈ ਨਨਕਾਣਾ ਸਾਹਿਬ, ਜਿਹੜਾ ਅੱਜ ਕੱਲ੍ਹ ਨਨਕਾਣਾ ਸਾਹਿਬ ਗੁਰਦੁਆਰਾ ਕਿਹਾ ਜਾਂਦਾ ਹੈ। ਪਹਿਲੇ ਇਸ ਜਗ੍ਹਾ ਦੇ ਨਾਮ ਨੂੰ ਰਾਏ ਭੋਏ ਦੀ ਤਲਵੰਡੀ ਦੇ ਨਾਮ ਤੇ ਜਾਣਿਆ ਜਾਂਦਾ ਸੀ। ਫਿਰ ਗੁਰੂ ਨਾਨਕ ਦੇਵ ਜੀ ਇੱਥੇ ਜਦੋਂ ਪੈਦਾ ਹੋਏ, ਉਸ ਤੋਂ ਬਾਅਦ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਨਨਕਾਣਾ ਸਾਹਿਬ ਸ਼ੁਰੂ ਹੋ ਗਿਆ। ਪਹਿਲੇ ਅਸੀਂ ਇੱਕ ਗੁਰਦੁਆਰੇ ਤੋਂ ਕੀਰਤਨ ਸ਼ੁਰੂ ਕਰੀਏ, ਫਿਰ ਹਸਨ ਅਬਦਾਲ ਜਿਹੜਾ ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ, ਉੱਥੋਂ ਵੀ ਸ਼ੁਰੂ ਕਰਤਾ ਜਾਏਗਾ। ਤਾਂ ਇਹ ਗੁਰਦੁਆਰਾ ਹੈ ਜੀ ਤੇ ਬੜਾ ਵੈਲ ਮੇਨਟੇਨਡ ਹੈ, ਸੰਗਤ ਵੀ ਕਾਫੀ ਹੈ। ਤੇ ਜਦੋਂ ਹੁਣ ਬਾਰਡਰ ਖੁੱਲ੍ਹ ਜਾਏ ਤਾਂ ਉਸ ਤੋਂ ਬਾਅਦ ਫਿਰ ਸਿੱਖ ਸੰਗਤ ਜਿਹੜੀ ਹੈ ਇੰਡੀਆ ਤੋਂ ਵੀ ਤੇ ਦੂਜੇ ਮੁਲਕਾਂ ਤੋਂ ਵੀ ਆ ਕੇ ਤੇ ਇਸ ਦੀ ਰੌਣਕ ਜਿਹੜੀ ਹੈ ਉਹ ਵਧਾਉਂਦੀ ਹੈ। ਤੇ ਦਰਸ਼ਨ ਕਰੋ ਜੀ। ਤਾਂ ਦੋਸਤੋ, ਸਤਿ ਸ੍ਰੀ ਅਕਾਲ। ਇਹ ਮੈਂ ਪਹੁੰਚ ਚੁੱਕਾ ਜਿੱਥੇ ਤੁਸੀਂ ਦੇਖ ਰਹੇ ਹੋ ਨਨਕਾਣਾ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ। ਤੇ ਬਚਪਨ ਵਿੱਚ ਆਇਆ ਕਰਦੇ ਸੀ, 1975-76 ਚ ਮੈਂ ਆਪਣੇ ਮਾਤਾ ਪਿਤਾ ਦੇ ਨਾਲ ਜੱਥਿਆਂ ਦੇ ਵਿੱਚ ਆਉਂਦਾ ਸੀ। ਤੇ ਉਸ ਤੋਂ ਬਾਅਦ ਹੁਣ ਦੁਬਾਰਾ ਖੁੱਲ੍ਹਿਆ ਤੇ ਅੱਜ ਮੇਰੀ ਗੱਲ ਹੋ ਰਹੀ ਸੀ, ਜਦੋਂ ਮੈਂ ਐਂਟਰੀ ਕੀਤੀ, ਉਹ ਕਹਿੰਦੇ ਜਦ ਦਾ ਇੰਡੀਆ ਪਾਕਿਸਤਾਨ ਦਾ ਚੱਕਰ ਪਿਆ ਹੈ, 2 ਕੁ ਮਹੀਨੇ ਜਿੰਨੀ ਦੇਰ ਹੋਈ ਹੈ, ਤੇ ਉਸ ਦੌਰਾਨ ਹੁਣ ਕੋਈ ਬੰਦਾ ਕਿਧਰੋਂ ਨਹੀਂ ਆ ਰਿਹਾ ਇਸ ਜਨਮ ਸਥਾਨ ਦੇ ਉੱਤੇ। ਤੇ ਪਹਿਲੇ ਬੰਦੇ ਤੁਸੀਂ ਆਏ ਹੋ ਉਸ ਝਗੜੇ ਤੋਂ ਬਾਅਦ ਜਿਹੜਾ ਇੰਡੀਆ ਪਾਕਿਸਤਾਨ ਦਾ ਹੋਇਆ, ਕਿਉਂਕਿ ਵਾਹਗਾ ਬਾਰਡਰ ਬੰਦ ਹੈ। ਤਾਂ ਬੜਾ ਇਮੋਸ਼ਨ ਜੁੜੇ ਹੋਏ ਨੇ ਜੀ ਇਸ ਜਗ੍ਹਾ ਦੇ ਨਾਲ। ਬਚਪਨ 'ਚ ਅਸੀਂ ਛੋਟੇ ਹੁੰਦੇ ਆਇਆ ਕਰਦੇ ਸੀਗੇ ਇੱਥੇ, ਤੇ ਇਹ ਵੈਰੀ ਵੈਲ ਮੇਨਟੇਨਡ ਹੈ। ਤੁਸੀਂ ਜਿੱਦਾਂ ਦੇਖ ਸਕਦੇ ਹੋ ਕਿ ਇੰਨਾ ਪਿਆਰਾ ਗੁਰਦੁਆਰਾ ਬਣਿਆ ਹੋਇਆ ਹੈ। ਤੇ ਚਲੋ ਆਓ ਅੰਦਰ, ਤੁਹਾਨੂੰ ਦਿਖਾਣਾ ਮੈਂ ਨਨਕਾਣਾ ਸਾਹਿਬ ਪੂਰਾ। ਚਲਿਏ ਜੀ।
ਚਮਕੌਰ ਦੀ ਲੜਾਈ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਹੋਰ ਜਿਹੜੇ ਸਿੱਖਾਂ ਨੇ ਸ਼ਹੀਦੀਆਂ ਕੀਤੀਆਂ ਸੀ, ਇਹਨਾਂ ਦੇ ਪਿੱਛੇ ਉਹਦੀਆਂ ਪਿਕਚਰਾਂ ਲੱਗੀਆਂ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਇਹ 1912 ਦੀ ਬਿਲਡਿੰਗ ਆ, ਜਿਹੜੇ ਉਸ ਟਾਈਮ ਦੇ ਲੋਕ ਇੱਥੇ ਰਹਿੰਦੇ ਸੀ ਨਾ, 1912 ਚ ਉਹ ਗੁਰਦੁਆਰੇ ਦੀ ਜਿਹੜੀ ਦੇਖਭਾਲ ਕਰਦੇ ਸੀ, ਰਹਿੰਦੇ ਸੀ, ਉਹ ਇਸ ਬਿਲਡਿੰਗ 'ਚ ਰਹਿੰਦੇ ਸੀ।
ਹਾਂਜੀ, ਹਾਂਜੀ। ਤੇ ਮੈਨੂੰ ਯਾਦ ਪੈਂਦਾ ਜੀ, ਜਦੋਂ 1976 ਦੇ ਵਿੱਚ ਅਸੀਂ ਆਏ ਸੀ, ਮੈਂ ਉਦੋਂ ਸਿਰਫ 13 ਸਾਲ ਦਾ ਹੁੰਦਾ ਸੀ। ਮੈਨੂੰ ਯਾਦ ਹੈ ਇਸ ਜਗ੍ਹਾ ਦੇ ਉੱਤੇ ਟੈਂਟ ਲੱਗੇ ਸੀ, ਜੱਥਾ ਆਉਂਦਾ ਸੀ 3-4 ਹਜ਼ਾਰ ਬੰਦਿਆਂ ਦਾ, ਤੇ ਇਸ ਜਗ੍ਹਾ ਦੇ ਉੱਤੇ ਸਾਡਾ ਟੈਂਟ ਲੱਗਿਆ ਹੋਇਆ ਸੀ ਤੇ ਟੈਂਟ ਦੇ ਵਿੱਚ ਆਪਾਂ ਰਹੇ ਸੀ 13 ਸਾਲ। ਮੈਂ ਲਗਭਗ 50 ਸਾਲ ਪਹਿਲੇ ਦੀ ਗੱਲ ਦੱਸ ਰਿਹਾ। ਉਦੋਂ ਇਹ ਬਿਲਡਿੰਗ ਸਭ ਕੁਝ ਨਹੀਂ ਸੀ ਹੁੰਦਾ, ਇੰਨਾ ਸੋਹਣਾ ਗੁਰਦੁਆਰਾ ਨਹੀਂ ਸੀਗਾ ਹੁੰਦਾ। ਤੇ ਮੈਨੂੰ ਇਹ ਜਗ੍ਹਾ ਯਾਦ ਆ ਗਈ ਕਿ ਆਪਣੇ ਮਾਤਾ ਪਿਤਾ ਦੇ ਨਾਲ ਮੈਂ ਇੱਥੇ ਟੈਂਟ ਲੱਗਦੇ ਸੀ, ਪੂਰੇ ਗਰਾਊਂਡ ਦੇ ਵਿੱਚ ਨਾ ਟੈਂਟ ਲੱਗ ਜਾਂਦੇ ਸੀ।
ਤੇ ਇਸ ਜਗ੍ਹਾ ਤੇ ਲਗਭਗ ਸਾਡਾ ਟੈਂਟ ਸੀਗਾ, ਜਿੱਥੇ ਆਪਾਂ ਲਗਭਗ 4-5 ਦਿਨ ਇੱਥੇ ਗੁਜ਼ਾਰਦੇ ਸੀ।
ਹੁਣ ਵੀ ਇੱਥੇ ਟੈਂਟ ਲਾਉਂਦੇ ਆ।
ਅੱਛਾ, ਅੱਛਾ।
ਉੱਥੇ ਲੰਗਰ ਸਾਹਿਬ ਲੱਗਦਾ, ਉੱਥੇ ਹੁਣ ਬਣ ਗਈ ਏ, ਇੱਥੇ ਟੈਂਟ ਲੱਗਦੇ, ਦੋਵੇਂ ਗਰਾਊਂਡ ਤੇ ਪਿੱਛੇ ਗਰਾਊਂਡ। ਜਦੋਂ 1921 20 ਫਰਵਰੀ ਨੂੰ ਜਿੱਥੇ ਮਹੰਤਾਂ ਦਾ ਕਬਜ਼ਾ ਸੀ ਨਾ, ਤੇ ਭਾਈ ਲਛਮਣ ਸਿੰਘ 200 ਸਿੱਖਾਂ ਦਾ ਜੱਥਾ ਲੈ ਕੇ ਨਾ, ਉਹਨਾਂ ਨੂੰ ਇੱਥੇ ਸਮਝੌਤਾ ਕਰਨ ਵਾਸਤੇ ਆਏ ਸੀ। ਪਰ ਜਿਹੜੇ ਮਹੰਤ ਨਰੈਣ ਦਾਸ ਸੀ ਨਾ, ਉਹਨੇ ਪਹਿਲੇ ਹੀ ਕਬਜ਼ਾ ਕੀਤਾ ਹੋਇਆ ਸੀ, ਮਤਲਬ ਉਹਨਾਂ ਕੋਲ ਹਥਿਆਰ ਵਗੈਰਾ ਸਾਰਾ ਕੁਝ ਉਹਨਾਂ ਕੋਲ ਪਹਿਲੇ ਸੀ।
ਠੀਕ ਹੈ।
ਤੇ ਉਸ ਟਾਈਮ ਜਿਹੜੇ 200 ਸਿੱਖ ਆਪਣੇ ਸੀ, ਉਹਨਾਂ ਕੋਲ ਸਿਰਫ ਨੇਜ਼ੇ, ਤਲਵਾਰਾਂ, ਇਹੋ ਜਿਹਾ ਕੋਈ ਸਮਾਨ ਨਹੀਂ ਹੁੰਦਾ ਸੀ, ਉਹਨਾਂ ਕੋਲ ਸਾਰਾ ਸੀ। ਉਹ ਖਾਲੀ ਹੱਥ ਆਏ ਸੀ ਉਹਨਾਂ ਨੂੰ ਸਮਝੌਤਾ ਕਰਨ। ਉਸ ਟਾਈਮ ਮੋਬਾਈਲ ਵਗੈਰਾ ਹੁੰਦੇ ਨਹੀਂ ਸੀ। ਤੇ ਕਿਸੇ ਬੰਦੇ ਨੇ ਜਾ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਨਾ ਜਾਓ, ਤੇ ਉੱਥੇ ਪਹਿਲੇ ਖਲੋਤੇ ਨੇ ਤਿਆਰ, ਤੁਸੀਂ ਜਾਓਗੇ ਤੇ ਸ਼ਹੀਦ ਹੋ ਜਾਓਗੇ। ਪਰ ਉਹਨੇ ਭਾਈ ਲਛਮਣ ਸਿੰਘ ਨੇ ਕਿਹਾ ਕਿ ਅਸੀਂ ਅਰਦਾਸ ਕਰ ਲਈ ਆ ਤੇ ਹੁਣ ਅਸੀਂ ਜਾਣਾ ਹੀ ਜਾਣਾ। ਇੱਧਰ ਜਾਣਾ ਭਾਜੀ। ਤੇ ਉਹਨਾਂ ਨੇ ਕਿਹਾ ਅਸੀਂ ਅਰਦਾਸ ਕਰ ਲਈ, ਅਸੀਂ ਜਾਣਾ ਜਾਣਾ। ਜਦੋਂ ਉਹ ਗੇਟ ਉਹ ਟੱਪੇ, ਸਾਹਮਣੇ ਗੇਟ ਸੀ, ਉੱਧਰ ਆਪਾਂ ਜਾਂਦੇ ਹਾਂ, ਮੈਂ ਤੁਹਾਨੂੰ ਦਿਖਾਨਾ।
ਹਾਂ, ਇਹ ਜਿਹੜੀ ਹੁਣ ਜਗ੍ਹਾ ਤੇ ਅਸੀਂ ਮੱਥਾ ਟੇਕ ਕੇ ਆਏ ਹਾਂ ਜੀ, ਇਹ ਜਗ੍ਹਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਤੇ ਇਹ ਇੱਕ ਛੋਟੀ ਜਿਹੀ ਜਗ੍ਹਾ ਬਣੀ ਹੋਈ ਹੈ ਤੇ ਇਹਦੇ 'ਚ ਬਾਬਾ ਜੀ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਮੇਨ ਇਹ ਇੱਕ ਜਗ੍ਹਾ ਹੈਗੀ, ਬਾਕੀ ਆਸ-ਪਾਸ ਜਿਹੜਾ ਇਹਦਾ ਲੰਗਰ ਬਿਲਡਿੰਗਸ ਔਰ ਰਹਿਣ ਵਾਸਤੇ ਤੇ ਦੀਵਾਨ ਹਾਲ ਸਾਰੇ ਬਣੇ ਨੇ। ਤੇ ਛੋਟੀ ਛੋਟੀ ਹਿਸਟਰੀ ਹੈਗੀ ਹੈ ਤੇ ਦੀਦਾਰ ਸਿੰਘ ਜੀ ਸਾਨੂੰ ਇਹਦੀ ਛੋਟੀ ਛੋਟੀ ਹਿਸਟਰੀ ਜਿਹੜੀ ਹੈ ਨਾਲ ਨਾਲ ਦੱਸਦੇ ਪਏ ਨੇ।
ਹਾਂਜੀ। ਫਿਰ ਭਾਜੀ ਉਹ ਜਦੋਂ ਉੱਧਰੋਂ ਆਏ ਨਾ, ਤੇ ਫਿਰ ਉਹਨਾਂ ਸਾਰਿਆਂ ਨੂੰ ਬੇਦਰਦੀ ਨਾਲ ਸ਼ਹੀਦ ਕੀਤਾ ਗਿਆ। ਕਿਸੇ ਦੇ ਪੈਰ ਵੱਢੇ ਗਏ, ਕਿਸੇ ਦਾ ਸਿਰ। ਜਦੋਂ ਭਾਈ ਲਛਮਣ ਸਿੰਘ, ਜਦੋਂ ਆਪਾਂ ਗਏ ਜਿੱਥੇ ਗੁਰੂ ਨਾਨਕ ਦੇਵ ਜੀ ਪੈਦਾ ਹੋਏ ਸੀ, ਇੱਥੇ ਬਹਿ ਕੇ ਪਾਠ ਕਰਦੇ ਪਏ ਸੀ। ਜਦੋਂ ਪਾਠ ਕਰਦੇ ਕਰਦੇ ਨਾ ਉਹਨਾਂ ਨੂੰ ਛੇ ਗੋਲੀਆਂ ਮਾਰੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਕੁਝ ਦੀਵਾਰ ਤੇ ਲੱਗ ਗਿਆ, ਕੁਝ ਕਿਤੇ ਲੱਗ ਗਿਆ। ਫਿਰ ਜਦੋਂ ਜ਼ਖਮੀ ਹੋਏ ਨਾ, ਉਹਨਾਂ ਨੂੰ ਜ਼ਖਮੀ ਹਾਲਤ ਨਾਲ ਪੁੱਠਾ ਲਟਕਾ ਕੇ ਉਸ ਜਗ੍ਹਾ ਨਾਲ ਸੰਸਕਾਰ ਕੀਤਾ ਗਿਆ। ਤੇ ਇਹ ਭਾਜੀ ਸੁਖਾਸਨ ਸਥਾਨ ਸਰੂਪ ਮਹਾਰਾਜ ਜਿੱਥੇ ਆਪਾਂ ਰੱਖਦੇ ਹਾਂ, ਇਹ ਉਹ ਜਗ੍ਹਾ ਜੀ।
ਤੇ ਇਹ ਜਿਹੜੇ ਵਿਜ਼ਿਟਰਸ ਹੁਣ ਮੈਂ ਦੇਖ ਰਿਹਾ ਲੋਕ ਬੁਰਕੇ ਦੇ ਵਿੱਚ ਹੈ ਸਾਰੇ, ਇਹ ਕੌਣ ਲੋਕ ਨੇ?
ਇਹ ਭਾਜੀ ਮੁਸਲਮਾਨ ਲੋਕ ਨੇ।
ਅੱਛਾ।
ਹਾਂਜੀ।
ਤੇ ਇਹਨਾਂ ਨੂੰ ਇਜਾਜ਼ਤ ਹੈ ਗੁਰਦੁਆਰੇ ਦੇ ਵਿੱਚ ਆ ਕੇ?
ਮੈਂ ਤੁਹਾਨੂੰ ਉਹੀ ਦੱਸਦਾ ਪਿਆ, ਆਪਣੇ ਤੋਂ ਜ਼ਿਆਦਾ ਇਹ ਚੀਜ਼ਾਂ ਰੱਖਦੇ ਨੇ। ਅੱਛਾ। ਤੁਸੀਂ ਹੁਣ ਇਹ ਦੱਸੋ ਕਿ ਉਹ ਇੱਕ ਮੁਸਲਮਾਨ ਬੰਦਾ ਵਾ, ਜਿਹਨੇ ਮੈਂ ਤੁਹਾਨੂੰ ਗੱਲ ਦੱਸਦਾ ਪਿਆ, ਜਿਹਨੇ ਡੋਨੇਟ ਕੀਤਾ, ਉਹ ਖਰਬਾਂ ਰੁਪਈਆ ਲਾਂਦਾ ਇਸ ਗੁਰਦੁਆਰੇ 'ਚ।
ਦੋਸਤੋ, ਦੀਦਾਰ ਸਿੰਘ ਜੀ ਨੇ ਦੱਸਿਆ ਕਿ ਇਹ ਸਾਰਾ ਰੀਅਲ ਗੋਲਡ ਹੈਗਾ। ਦੇਖੋ, ਦੇਖਿਆ ਜਾਏ ਤਾਂ ਇੱਕ ਪਾਕਿਸਤਾਨ ਵਰਗੇ ਮੁਲਕ ਦੇ ਵਿੱਚ ਸਾਡੇ ਜਿਹੜੇ ਗੁਰਦੁਆਰਾਜ਼ ਹੈਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਰੱਖਿਆ ਗਿਆ ਹੈ, ਇਹਦਾ ਐਗਜ਼ਾਮਪਲ ਹੁਣੇ ਤੁਹਾਨੂੰ ਮਿਲਿਆ ਕਿ ਸਾਰਾ ਇੰਨਾ ਜ਼ਿਆਦਾ ਗੋਲਡ ਜਿਹੜਾ ਉਹ ਲੱਗਿਆ ਹੋਇਆ ਸਾਰਾ ਉਸ ਜਗ੍ਹਾ ਦੇ ਉੱਤੇ। ਤੇ ਜਦੋਂ ਦੀਵਾਨ ਹਾਲ, ਜਦੋਂ ਕੋਈ ਕੀਰਤਨ ਹੁੰਦਾ ਜਾਂ ਕੋਈ ਗੁਰੂ ਨਾਨਕ ਜੀ ਦਾ ਬਰਥਡੇ ਹੁੰਦਾ, ਤੇ ਇਸ ਜਗ੍ਹਾ ਦੇ ਉੱਤੇ ਹੀ ਕਰਦੇ ਨੇ?
ਹਾਂਜੀ, ਮੇਨ ਸਥਾਨ ਉਹ ਨਾ ਜੀ ਆਪਣਾ।
ਹਾਂਜੀ, ਹਾਂਜੀ।
ਉੱਥੇ ਜਦੋਂ ਛੋਟਾ ਪ੍ਰੋਗਰਾਮ ਹੋਵੇ ਨਾ ਕੋਈ, ਮਤਲਬ 50-30 ਬੰਦੇ, ਫਿਰ ਉੱਥੇ ਬਹਿੰਦੇ। ਜਦੋਂ ਵੱਡਾ ਹੁੰਦਾ ਨਾ ਗੁਰਪੁਰਬ ਨਵੰਬਰ 'ਚ, ਫਿਰ ਉੱਥੇ ਸਟੇਜ ਲੱਗਦਾ ਇਹਦੇ ਪਿੱਛੇ ਨਾ। ਅੱਛਾ। ਫਿਰ ਉੱਥੇ ਸਾਰਾ ਭੰਡਾਰ ਸਜਦਾ ਜੀ, ਇੱਥੇ ਲੋਕ ਬਹਿੰਦੇ ਨੇ।